ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਚਰਚਾ ਰੁੱਖਾਂ ਬਾਰੇ ਕਰਦੇ ਆਉਂਦੇ ਹਾਂ, ਸਾਡੇ ਵਾਤਾਵਰਨ ਜਿਹੜਾ ਸਾਡਾ ਦਿਵਸ ਹੈਗਾ, ਅੱਜ 5 ਜੂਨ ਆ, ਵਰਲਡ Environment Day ਆ, ਇਹਨੂੰ ਵਿਸ਼ਵ ਲੈਵਲ 'ਤੇ ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ। ਤੇ ਜਿਹੜਾ ਇਸ ਸਾਲ ਦਾ ਜਿਹੜਾ ਵਰਲਡ ਲੈਵਲ 'ਤੇ ਥੀਮ ਰੱਖਿਆ ਗਿਆ Land Restoration, ਇਹਦਾ ਮਤਲਬ Land Restoration ਦਾ ਮਤਲਬ ਜਿਹੜੀ ਸਾਡੀ ਹੈਲਥੀ ਲੈਂਡ ਨੂੰ ਵਾਪਸ, ਸਾਡੀ ਮਿੱਟੀ ਨੂੰ ਹੈਲਥੀ ਕਰਨਾ। ਉਹਦੇ ਬਾਅਦ 'ਚ ਸਟਾਪਿੰਗ Desertification, ਉਹਦਾ ਮਤਲਬ ਕੀ ਵੀ ਡੈਜ਼ਰਟ ਨੂੰ ਅੱਗੋਂ ਵਧਣ ਤੋਂ ਰੋਕਣਾ। ਤੇ ਇੱਕ ਹੈਗਾ ਬਿਲਡ ਡਰਾਟ ਰੈਜ਼ੀਲੀਅੰਸ, ਮਤਲਬ ਇਹਦਾ ਮਤਲਬ ਕੀ ਹੋਇਆ, ਪਾਣੀ ਨੂੰ ਮੈਨੇਜ ਕਰਨਾ, ਮਤਲਬ ਸੋਕੇ ਤੋਂ ਜਿਹੜਾ ਸੋਕਾ ਜਦੋਂ ਪੈਂਦਾ ਉਹਨੂੰ ਪਾਣੀ ਨੂੰ ਕਿਵੇਂ ਮੈਨੇਜ ਕਰਨਾ। ਇਹ ਦੁਨੀਆ ਲੈਵਲ 'ਤੇ ਗੱਲ ਚੱਲ ਰਹੀ ਆ। ਤੇ ਮਤਲਬ ਕਹਿਣ ਦਾ ਇਹ ਹਰ ਸਾਲ ਇਹਦਾ ਥੀਮ ਰੱਖਿਆ ਤੇ ਇਸ ਸਾਲ ਇਹ ਥੀਮ ਰੱਖਿਆ ਗਿਆ। ਹੁਣ ਜਿਵੇਂ ਆਪਾਂ ਪੰਜਾਬ ਦੀ ਗੱਲ ਕਰੀਏ, ਸਾਡਾ ਪੰਜਾਬ ਇਹਦੇ ਪਾਣੀ ਦੀ ਵੀ ਗੱਲ ਆ ਰਹੀ ਆ, ਸੋਇਲ ਦੀ ਫਰਟੀਲਿਟੀ ਦੀ ਵੀ ਗੱਲ ਆਪਣੇ ਢੁਕਵੀਂ ਹੈਗੀ ਆ। ਤੇ ਜਿਹੜਾ ਡੈਜ਼ਰਟ ਵੱਧਦਾ ਜਾ ਰਿਹਾ ਜਾਂ ਮਿੱਟੀ ਜਿਹੜੀ ਖਤਮ ਹੁੰਦੀ ਜਾ ਰਹੀ ਹੈ, ਆਪਣੀ ਸੋਇਲ ਦੀ ਜਿਹੜੀ ਹੈਲਥ ਆ, ਉਹ ਸਾਰੇ ਕੁਛ ਆਪਣੇ ਜਿਹੜੇ ਤਿੰਨ ਥੀਮ ਰੱਖਿਆ ਇਸ ਸਾਲ ਦਾ ਢੁਕਵਾਂ ਲੱਗ ਰਿਹਾ ਹੈਗਾ। ਤੇ ਹੁਣ ਗੱਲ ਆਉਂਦੀ ਹੈ ਵੀ ਜਿਹੜਾ ਸਾਡਾ ਟਰੀ ਪਲਾਂਟਿੰਗ ਪ੍ਰੋਜੈਕਟ ਹੈਗਾ ਉਹ ਇਸ ਨੂੰ ਕਿਵੇਂ ਰਿਵਰਸ ਕਰ ਸਕਦਾ, ਜਿਹੜੇ ਸਾਰਾ ਸਿਸਟਮ ਹੈਗਾ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹੁਣ ਜਿਵੇਂ ਸਾਨੂੰ ਪਤਾ ਪੰਜਾਬ ਦੀ ਜਿਹੜੀ ਸਟੇਟ ਆਪਣੀ, ਉਹਦਾ ਰਕਬਾ 3.7% ਜੰਗਲ ਆ ਮਤਲਬ। ਤਾਂ ਇਹਦਾ ਮਤਲਬ ਕੀ ਹੋਇਆ, ਮਾਲਵੇ ਦਾ ਸਾਡਾ ਹੋਰ ਦੇਖੀਏ ਤਾਂ ਮਾਲਵੇ ਦਾ 1 ਤੋਂ 2% ਜੰਗਲ ਆ ਸਾਡਾ, ਜਿਹੜਾ ਬਿਲਕੁਲ ਸਾਡਾ ਪਲੇਨ ਇਲਾਕੇ ਹੈਗੇ ਆ। ਹੁਣ ਗੱਲ ਆਉਂਦੀ ਹੈ ਵੀ ਇਸ ਨੂੰ ਰਿਵਾਈਵ ਕਿਵੇਂ ਕੀਤਾ ਜਾ ਸਕਦਾ। ਰਿਵਾਈਵ ਆਪਾਂ ਕਰ ਸਕਦੇ ਹਾਂ ਮਤਲਬ ਮਾਸ ਸਕੇਲ ਪਲਾਂਟਿੰਗ ਪ੍ਰੋਜੈਕਟਸ ਨਾਲ। ਹੁਣ ਮਾਸ ਸਕੇਲ ਪਲਾਂਟਿੰਗ ਪ੍ਰੋਜੈਕਟ ਦੀ ਜਦੋਂ ਗੱਲ ਚੱਲਦੀ ਆ, ਸਾਡੇ ਕੋਲ ਕੀ ਹੋਣਾ ਚਾਹੀਦਾ? ਸਾਡੇ ਕੋਲ ਨਰਸਰੀ ਹੋਣੀ ਚਾਹੀਦੀਆਂ। ਨਰਸਰੀਆਂ ਵੀ ਹੋ ਸਕਦੀ ਹੈ, ਨਰਸਰੀ ਤੋਂ ਅੱਗੇ ਸਾਡੇ ਉਹਦੇ 'ਚ ਸਾਡੇ ਕੋਲ ਨੇਟਿਵ ਰੁੱਖਾਂ ਦੀ ਗੱਲ ਇੱਥੇ ਕਰਾਂਗੇ ਆਪਾਂ, ਉਹ ਸਾਡੇ ਕੋਲ ਹੋਣੇ ਬਹੁਤ ਜ਼ਰੂਰੀ ਆ। ਜੇ ਸਾਡੇ ਕੋਲ ਬੀਜ ਹੀ ਹੈ ਨਹੀਂ ਗੇ ਨੇਟਿਵ ਰੁੱਖਾਂ ਦੇ, ਤਾਂ ਅਸੀਂ ਕੁਛ ਵੀ ਨਹੀਂ ਕਰ ਪਾਵਾਂਗੇ। ਇਸ ਲਈ ਜਿਹੜੀ ਸਾਡੀ ਸੰਸਥਾ ਰਾਉਂਡ ਗਲਾਸ ਫਾਊਂਡੇਸ਼ਨ, ਉਹਨੇ ਮਤਲਬ ਕਹਿਣ ਦਾ ਬਹੁਤ ਸਾਰੀਆਂ ਪੁਰਾਣੀਆਂ ਕਿਤਾਬਾਂ, ਬਹੁਤ ਸਾਰੇ ਰੇਂਜ ਅਫਸਰਾਂ ਨਾਲ, ਪੁਰਾਣਿਆਂ ਨਾਲ ਤੇ ਬਹੁਤ ਸਾਰੇ ਸਾਡੇ ਬਜ਼ੁਰਗ ਪਿੰਡਾਂ ਦੇ ਲੋਕਾਂ ਨਾਲ ਸਰਵੇ ਕੀਤਾ। ਸਰਵੇ ਦੌਰਾਨ ਗੱਲਾਂ ਬਾਤਾਂ ਕੀਤੀਆਂ, ਸਰਵੇ ਦੌਰਾਨ ਪਿੰਡਾਂ ਦੇ ਨਾਮ ਲੱਭੇ, ਮਤਲਬ ਕਿਹੜੇ ਕਿਹੜੇ ਪਿੰਡਾਂ ਦਾ ਨਾਮ ਰੁੱਖਾਂ ਪਿੱਛੇ ਪਏ ਆ, ਮਤਲਬ ਯਾਤਰਾਵਾਂ ਕੀਤੀਆਂ, ਮਤਲਬ 10ਵੇਂ ਪਾਤਸ਼ਾਹ ਦਾ ਮਾਰਗ, 9ਵੇਂ ਪਾਤਸ਼ਾਹ ਦਾ ਮਾਰਗ ਕੀਤਾ ਕਵਰ। ਇੱਥੋਂ ਅਸੀਂ ਆਈਡੈਂਟੀਫਾਈ ਕੀਤਾ ਕਿਹੜੇ ਸਾਡੇ ਜਿਹੜੇ ਗੁਰੂ ਘਰ ਆ ਰੁੱਖਾਂ ਦੇ ਨਾਂ 'ਤੇ ਪਿੱਛੇ ਪਏ ਹੋਏ ਆ। ਇੰਨਾ ਅਸੀਂ ਕਾਫੀ ਇਹਨੂੰ ਹਿਸਟਰੀ ਫਰੋਲੀ, ਮਤਲਬ ਦੇਖਿਆ। ਜਿਵੇਂ ਅਰਨਾ ਬਰਨਾ ਚੌਂਕ ਆ ਪਟਿਆਲਾ ਦਾ, ਬਰਨੇ ਨਾਂ 'ਤੇ ਬਣਿਆ ਹੈ, ਉਸ ਨੂੰ ਅਸੀਂ ਜਾ ਕੇ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਰੁੱਖ ਸਾਡੇ ਜਿਵੇਂ ਜੰਡ ਸਾਹਿਬ, ਫਲਾਹੀ ਸਾਹਿਬ, ਰੇਰੂ ਸਾਹਿਬ, ਇਹ ਸਾਰੇ ਸਾਨੂੰ ਇੰਡੀਕੇਟ ਕਰਦੇ ਸਾਡੇ ਪੰਜਾਬ ਦੇ ਵਿਰਾਸਤੀ ਰੁੱਖ ਆ। ਮਤਲਬ ਹੁਣ ਇੱਕ ਗੱਲ ਤਾਂ ਆ ਗਈ, ਇਹਨੂੰ ਆਈਡੈਂਟੀਫਾਈ ਕਰ ਲਿਆ ਆਪਾਂ, ਮਤਲਬ ਸਾਡੇ ਅੱਗੇ ਹਿਸਟਰੀ ਪੜ੍ਹ ਲਈ, ਬਜ਼ੁਰਗਾਂ ਨਾਲ ਗੱਲ ਕਰ ਲਈ, ਕਿਤਾਬਾਂ ਪੜ੍ਹ ਲਈਆਂ, ਮਤਲਬ ਯਾਤਰਾਵਾਂ ਕੀਤੀਆਂ, ਪਿੰਡਾਂ ਦੇ ਨਾਂ ਦੇਖੇ। ਹੁਣ ਗੱਲ ਆਉਂਦੀ ਦੂਜੀ, ਇਹਨੂੰ ਇਕੱਠਾ ਕਰਨਾ, ਕਿਉਂਕਿ ਸਾਡੇ ਪੰਜਾਬ ਦਾ ਹਾਲਾਤ ਇਹ ਹੈਗੇ ਥੱਲੇ ਗਰਾਊਂਡ 'ਤੇ ਜੇ ਕਿਸੇ ਪਿੰਡ ਦਾ ਤੂਤ ਨਾਮ ਆ ਤਾਂ ਤੂਤ ਦਾ ਦਰਖਤ ਉੱਥੇ ਬਹੁਤ ਘੱਟ ਆ। ਜੇ ਸਿੰਬਲ ਝਿੱਲੀਆਂ ਨਾਮ ਆ ਤਾਂ ਸਿੰਬਲ ਦਾ ਰੁੱਖ ਹੈ ਨਹੀਂ ਗਾ। ਮਤਲਬ ਰੇਰੂ ਨਾਮ ਆ ਤਾਂ ਰੇਰੂ ਪਿੰਡ ਦਾ ਨਾਮ ਆ ਤਾਂ ਰੇਰੂ ਹੈ ਨਹੀਂ ਉੱਥੇ। ਤਾਂ ਫਿਰ ਮੁਸ਼ੱਕਤ ਇਹ ਕਰਨੀ ਪਈ ਵੀ ਸਾਨੂੰ ਸੀਡ ਕਿੱਥੋਂ ਮਿਲੇਗਾ। ਫਿਰ ਅਸੀਂ ਮਤਲਬ ਕਹਿਣ ਦਾ ਅਸੀਂ ਰਾਜਸਥਾਨ ਸਟੇਟ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਸਟੇਟ ਦੇ ਲੋਕਾਂ ਨੇ, ਜਿਹੜੇ ਸਾਡੇ ਫਾਰਮਰ ਕਿਸਾਨਾਂ ਨੇ ਵੀ ਆਪਣੀ ਜ਼ਮੀਨਾਂ ਜਿਹੜੇ ਪੁਰਾਣੇ ਰੁੱਖ ਆ ਉਹ ਬਚਾਏ ਹੋਏ। ਮੈਂ ਤੁਹਾਨੂੰ ਜ਼ਿਕਰ ਕਰੂੰਗਾ ਕਿਹੜੇ ਕਿਹੜੇ ਰੁੱਖਾਂ ਸਾਨੂੰ ਕਿੰਨੀ ਮੁਸ਼ੱਕਤ ਕਰਨੀ ਪਈ ਆ। ਤੇ ਫਿਰ ਸਾਨੂੰ ਜ਼ਿਲ੍ਹਾ ਪਟਿਆਲੇ ਦੇ ਬਾਇਓਡਾਇਵਰਸਿਟੀ ਚੰਗੀ, ਇੱਥੋਂ ਅਸੀਂ ਮਾਰਕ ਕੀਤੇ ਕੁਛ ਸੀਡ, ਤਾਂ ਕੁਛ ਅਸੀਂ ਦੇਹਰਾਦੂਨ ਤੋਂ, ਕੁਛ ਅਸੀਂ ਹਰਿਆਣੇ ਤੋਂ, ਮਤਲਬ ਕੁਛ ਕਿਤੇ ਕਿਸੇ ਫਾਰਮਰ ਦੇ ਕਿਤੇ ਵੀ ਲੱਗੇ ਉਹਨੂੰ ਮਤਲਬ ਮਾਰਕ ਕਰ ਲੈਂਦੇ ਸੀ ਅਸੀਂ। ਮਤਲਬ ਇਸ ਤਰ੍ਹਾਂ ਕਰਕੇ ਅੱਜ ਅਸੀਂ ਸੀਡ ਬੈਂਕ ਸਾਡੇ ਕੋਲ ਮੌਜੂਦ ਆ ਰਾਊਂਡ ਗਲਾਸ ਫਾਊਂਡੇਸ਼ਨ ਕੋਲ, ਜਿਹੜੀ ਪੰਜਾਬ ਦੀ ਇਕਲੌਤੀ ਨਰਸਰੀ ਆ ਜਿਹਦੇ ਕੋਲੇ ਬਹੁਤ ਵੱਡਾ ਇੱਕ ਬੈਂਕ ਆ, ਸੀਡ ਬੈਂਕ। ਤੁਹਾਨੂੰ ਮੈਂ ਇਕੱਲਾ ਇਕੱਲਾ ਸੀਡ ਤੁਹਾਨੂੰ ਮੈਂ ਦੱਸੂੰਗਾ ਕਿਹੜੇ ਕਿਹੜੇ ਸਾਡੇ ਕੋਲ ਬੈਂਕ ਆ। ਇੱਕ ਸਾਡਾ ਰੋਹੀੜਾ ਨਾਂ ਦਾ ਦਰਖਤ ਆ, ਬਿਲਕੁਲ ਹੀ ਜਿਹੜੇ ਖਤਮ ਹੋਣ ਦੇ ਕਗਾਰ 'ਤੇ ਪਹੁੰਚਿਆ ਹੋਇਆ ਰੁੱਖ ਆ, ਬਿਲਕੁਲ ਨਹੀਂ ਮਿਲਦਾ ਪੰਜਾਬ ਦੇ ਵਿੱਚੋਂ। ਰਾਜਸਥਾਨ 'ਚ ਬਹੁਤ ਹਜੇ ਵੀ ਬਚਿਆ ਹੋਇਆ ਮਤਲਬ ਕਹਿਣ ਦਾ। ਤਾਂ ਇਸ ਦਾ ਬੀਜ ਅਸੀਂ ਰਾਜਸਥਾਨ ਤੋਂ ਬੁੱਕ ਕਰਵਾ ਕੇ ਆ ਸਾਡੇ ਕੋਲ ਪਹੁੰਚ ਚੁੱਕਿਆ, ਅਸੀਂ ਲਾਇਆ ਤੇ ਹੁਣ ਤਿਆਰ ਵੀ ਹੋ ਚੁੱਕਿਆ, ਮਤਲਬ ਜੁਲਾਈ ਦੇ ਵਿੱਚ ਅਸੀਂ ਦੇਣਾ ਸ਼ੁਰੂ ਕਰਾਂਗੇ। ਇਸ ਦੇ ਫੁੱਲ ਜਿਹੜਾ ਹੈਗਾ ਬਹੁਤ ਹੀ ਸੋਹਣੇ ਫੁੱਲ ਲੱਗਦੇ ਆ, ਲਾਲ ਸੰਤਰੀ ਰੰਗ ਦੇ। ਇਹ ਸਟੇਟ ਜਿਹੜਾ ਫੁੱਲ ਆ ਰਾਜਸਥਾਨ ਦਾ। ਉਸ ਤੋਂ ਬਾਅਦ ਗੱਲ ਆਉਂਦੀ ਹੈ ਸਾਡਾ ਵਣ ਪੀਲੂ ਦੇ ਦੋ ਦਰਖਤ ਆ, ਵਣ ਅਲੱਗ ਆ ਤੇ ਪੀਲੂ ਅਲੱਗ। ਇਹਦੇ ਬਾਰੇ ਕਿਸੇ ਦੇ ਡਿਫਰੈਂਸ ਦੱਸਾਂਗੇ, ਪੱਤਿਆਂ ਤੋਂ ਡਿਫਰੈਂਸ ਪਤਾ ਲੱਗਦਾ। ਇਹਦੇ ਬੀਜ ਵੀ, ਇਹਨੂੰ ਫਲਾਂ ਨੂੰ ਪੱਕਿਆਂ ਨੂੰ ਪੀਲਾਂ ਕਹਿੰਦੇ ਆ। ਅਸੀਂ ਬਜ਼ੁਰਗ ਸਾਡੇ ਬਹੁਤ ਖਾਂਦੇ ਸੀ ਪੀਲਾਂ ਨੂੰ। ਤਾਂ ਹੁਣ ਜਿਹੜਾ ਸਾਡੇ ਪੰਜਾਬ ਦੀ ਤਰਾਸਦੀ ਵੀ ਬਹੁਤ ਵੱਡੇ ਲੈਵਲ 'ਤੇ ਕੱਟੇ ਗਏ ਆ, ਰੋਡਾਂ ਸਾਈਡ ਤੋਂ ਜ਼ਮੀਨਾਂ 'ਚੋਂ ਬਹੁਤ ਵੱਡੇ ਲਈ ਕੱਟੇ ਗਏ, ਥੋੜ੍ਹੇ ਬਹੁਤੇ ਟਾਵੇਂ ਟੱਲੇ ਬਚੇ ਵੀ ਐਕਸਟਿੰਕਸ਼ਨ ਸਟੇਜ 'ਤੇ ਪਹੁੰਚੇ, ਖਤਮ ਹੋਣ ਦੇ ਕਗਾਰ 'ਤੇ। ਇਹਦੀਆਂ ਪੀਲਾਂ ਵੀ ਅਸੀਂ ਮਤਲਬ ਕਹਿਣ ਦਾ ਫਲ ਮੰਗਾਇਆ ਰਾਜਸਥਾਨ ਦੇ, ਉਹਦੇ ਪੀਲਾਂ ਦੇ ਵਿੱਚ ਜਦੋਂ ਖਾ ਲੈਂਦੇ ਉਹਦੇ ਬਾਅਦ ਬੀਜ ਨਿਕਲਦਾ, ਉਹਦੇ ਬੀਜ ਤੋਂ ਅਸੀਂ ਬੂਟੇ ਤਿਆਰ ਕਰਨੇ ਸ਼ੁਰੂ ਕਰਨੇ ਆ। ਇਹ ਬਹੁਤ ਇੰਪੋਰਟੈਂਟ ਸਾਡੇ ਬਾਇਓਡਾਇਵਰਸਿਟੀ ਲਈ ਹੈਗਾ, ਪੰਜਾਬ ਦੀ ਉਹਦੇ ਲਈ ਸਿਸਟਮ ਲਈ। ਉਸ ਤੋਂ ਬਾਅਦ ਹੈਗਾ ਜੰਡ। ਜੰਡ ਅਸੀਂ ਦੱਸਿਆ ਜਿਵੇਂ ਪਿੱਛੇ ਵੀਡੀਓ ਬਣੀ ਆ ਸਾਡੀਆਂ, ਸੰਗ ਦੀ ਸਬਜ਼ੀ ਹੋਇਆ ਬਹੁਤ ਮਸ਼ਹੂਰ ਆ। ਜੰਡ ਦੇ ਸਬਜ਼ੀ ਬਣਾ ਲਈ ਜਾਂਦੀ ਹੈ। ਜੰਡ ਸਾਡਾ ਬਹੁਤ ਹੀ ਇੱਕ ਕੀਮਤੀ ਰੁੱਖ ਆ, ਰਾਜਸਥਾਨ ਦਾ ਇਹ ਸਟੇਟ ਰੁੱਖ ਆ। ਇਹਦਾ ਵੀ ਅਸੀਂ ਬੂਟੇ ਤਿਆਰ ਕਰ ਚੁੱਕੇ ਆ। ਫਲਾਹੀ, ਫਲਾਹੀ ਇੱਕ ਪੰਜਾਬ ਵਾਲੇ ਪੰਜਾਬ ਵਿੱਚ ਮਿਲਦਾ ਦਰਖਤ ਤੇ ਪਾਕਿਸਤਾਨ, ਪੰਜਾਬ ਦਾ ਹਿੱਸਾ ਜਿਹੜਾ ਪਾਕਿਸਤਾਨ 'ਚ ਆ, ਉੱਥੇ ਮਿਲਦਾ। ਇਹਦਾ ਸੀਡ ਨਾ ਤਾਂ ਦੇਹਰਾਦੂਨ ਤੋਂ ਮਿਲਦਾ, ਨਾ ਹਰਿਆਣਾ ਤੋਂ ਮਿਲਦਾ, ਨਾ ਕਿਤੋਂ ਨਹੀਂ ਮਿਲਦਾ ਇਹਦਾ ਬੀਜ, ਰਾਜਸਥਾਨ 'ਚੋਂ ਵੀ ਨਹੀਂ ਮਿਲਦਾ। ਮਤਲਬ ਅਸੀਂ ਸਾਰਾ ਚੈੱਕ ਕੀਤਾ, ਅਸੀਂ ਆਪ ਇਕੱਠਾ ਕਰਦੇ ਹਾਂ ਫਲਾਹੀ ਨੂੰ। ਇਹਦੀ ਜਿਹੜੀ ਇੰਪੋਰਟੈਂਸ ਇੱਕ ਦੱਸ ਦਿੰਦਾ ਛੋਟੀ ਜਿਹੀ, ਇਹਦੇ ਕਮਰ ਕਸ ਨਾਂ ਦੀ ਇੱਕ ਮਤਲਬ ਕਹਿਣ ਦਾ ਦੀ ਗੂੰਦ ਨਿਕਲਦੀ ਜਿਹੜੀ ਪੰਜੀਰਿਆਂ 'ਚ ਪਾਈ ਜਾਂਦੀ ਹੈ, ਬਹੁਤ ਹੀ ਜ਼ਬਰਦਸਤ ਲੱਕੜ, ਬਹੁਤ ਮਜ਼ਬੂਤ ਲੱਕੜ ਆ। ਇਹਦਾ ਬੀਜ ਵੀ ਅਸੀਂ ਇਕੱਠਾ ਕਰਕੇ ਤਿਆਰ ਕਰ ਚੁੱਕੇ, ਬਹੁਤ ਵੱਡੇ ਲੈਵਲ ਦੇ ਬੂਟੇ ਹੋ ਚੁੱਕੇ ਆ। ਉਸ ਤੋਂ ਬਾਅਦ ਕਰੀਰ, ਕਰੀਰ ਦੇ ਪੱਕੇ ਹੋਏ ਫਲ, ਜਿਹੜੇ ਫਲ ਉਹਨੂੰ ਪਿੰਜੂ ਬੋਲਦੇ ਆ ਤੇ ਕੁਛ ਇਲਾਕਿਆਂ 'ਚ ਉਹਨੂੰ ਢਾਲੂ ਬੋਲ ਦਿੰਦੇ ਆ। ਉਹ ਅਸੀਂ ਕਰੀਰ ਦੇ ਪੱਕੇ ਹੋਏ ਤੁਹਾਨੂੰ ਪਿੱਛੇ ਦਿਖਾਇਆ ਹੋਵੇਗਾ ਫੋਟੋਆਂ ਰਾਹੀਂ, ਉਹਦੇ ਲਾਲ ਹੋ ਜਾਂਦੇ ਆ ਪੱਕ ਕੇ, ਉਹਨੂੰ ਅਸੀਂ ਮੰਗਾਇਆ ਰਾਜਸਥਾਨ 'ਚੋਂ। ਇਹ ਵੀ ਰਾਜਸਥਾਨ ਦਾ ਧੰਨਵਾਦ ਕਰਦੇ ਆ ਸਟੇਟ ਦਾ, ਉੱਥੋਂ ਦੇ ਲੋਕਾਂ ਨੇ ਸਾਨੂੰ ਭੇਜਿਆ। ਉੱਥੇ ਅਸੀਂ ਹੁਣ ਅਸੀਂ ਤਿਆਰੀ ਸ਼ੁਰੂ ਕਰਤੀ ਤੇ ਤਿਆਰ ਕਰਨਾ।
ਉਸ ਵਾਰ ਕਿੱਕਰ, ਦੇਸੀ ਕਿੱਕਰ ਸਾਡੀ ਬਹੁਤ ਵੱਡੇ ਲੈਵਲ 'ਤੇ ਖਤਮ ਹੁੰਦੀ, ਜਿਵੇਂ ਪਹਿਲਾਂ ਵੀ ਇੱਕ ਜ਼ਿਕਰ ਵੀ ਕੀਤਾ ਹੈਗਾ, ਇੱਕ ਅਜਰਖ ਨਾਂ ਦੀ ਇੱਕ ਸਟੋਰੀ ਦੱਸੀ ਸੀ, ਉਹਦੇ ਵਿੱਚ ਕਿੱਕਰ ਦਾ ਜ਼ਿਕਰ ਆਉਂਦਾ ਵੀ ਕਿੱਕਰ ਵੀ ਬਹੁਤ ਵੱਡੇ ਲੈਵਲ ਦੇਸੀ ਕਿੱਕਰ ਖਤਮ ਹੁੰਦੀ, ਉਹਨੂੰ ਵੀ ਅਸੀਂ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਵੀ ਸਾਡੇ ਕੋਲ ਬੀਜ ਆ ਚੁੱਕਿਆ ਤੇ ਅਸੀਂ ਤਿਆਰ ਕਰ ਲਏ ਕਾਫੀ ਬੂਟੇ। ਉਸ ਵਾਰ ਰੇਰੂ, ਸਾਡੇ ਰੇਰੂ ਸਾਹਿਬ ਸਾਹਨੇਵਾਲ ਸ਼ਹਿਰ ਹੈਗਾ, ਉੱਥੇ ਰੇਰੂ ਸਾਹਿਬ ਗੁਰਦੁਆਰਾ, ਬਹੁਤ ਹੀ ਬਜ਼ੁਰਗ ਰੁੱਖ ਅਸੀਂ ਦੇਖਿਆ ਉੱਥੇ, ਤਾਂ ਉਹਦਾ ਵੀ ਬੀਜ ਬਹੁਤ ਘੱਟ ਮਿਲਦਾ ਰੇਰੂ ਦਾ। ਇਹ ਰਾਜਸਥਾਨ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਫੋਰੈਸਟ ਡਿਪਾਰਟਮੈਂਟ ਰੇਰੂ ਨੂੰ ਲਾਉਂਦਾ, ਕਿਉਂਕਿ ਇਹਨੂੰ ਪਾਣੀ ਦੀ ਘੱਟ ਮਾਤਰਾ ਦੀ ਲੋੜ ਹੈ, ਜਿਵੇਂ ਜੰਡ ਨੂੰ ਘੱਟ ਮਾਤਰਾ ਦੀ ਪਾਣੀ ਲੋੜ ਆ, ਫਲਾਹੀ ਨੂੰ ਵੀ ਘੱਟ, ਕਿੱਕਰ ਨੂੰ ਵੀ ਘੱਟ, ਇਹ ਘੱਟ ਪਾਣੀ 'ਚ ਹੋਈ ਹੋ ਜਾਂਦੇ ਮਤਲਬ। ਤਾਂ ਇਹਦਾ ਵੀ ਅਸੀਂ ਮਤਲਬ ਇਕੱਠਾ ਕਰਾਇਆ, ਦੇਹਰਾਦੂਨ ਤੋਂ ਮੰਗਾਇਆ ਬੀਜ ਤੇ ਇਹਦੀ ਵੀ ਬੂਟੇ ਤਿਆਰ ਕਰ ਚੁੱਕੇ ਆ। ਉਸ ਤੋਂ ਬਾਅਦ ਢੱਕ ਆ ਗਿਆ। ਢੱਕ ਇੱਕ ਇਹੋ ਜਿਹਾ ਰੁੱਖ ਆ ਜਿਹੜੇ ਸਾਡੇ ਪੰਜਾਬ ਦਾ ਇੱਕ ਪਿੰਡ ਆ ਮਕਸੂਦੜਾ, ਉੱਥੇ ਢੱਕੀ ਸਾਹਿਬ, ਤਪੋਵਨ ਢੱਕੀ ਸਾਹਿਬ ਗੁਰਦੁਆਰਾ ਸਾਹਿਬ ਆ, ਉਹ ਜਿਹੜਾ ਗੁਰਦੁਆਰਾ ਸਾਹਿਬ ਆ ਢੱਕਾਂ ਦੇ ਨਾਂ 'ਤੇ ਪਿੱਛੇ ਪਿਆ ਹੋਇਆ। ਸਾਡੇ ਇੱਕ ਰਾਜੋ ਮਾਜਰਾ ਪਿੰਡ ਆ ਸੰਗਰੂਰ 'ਚ, ਉੱਥੇ ਬਹੁਤ ਹੀ ਬਜ਼ੁਰਗ ਢੱਕ ਸਾਹਿਬ ਦਾ ਗੁਰੂ ਘਰ ਬਣਿਆ ਢੱਕ ਸਾਹਿਬ ਦੇ ਪਿੱਛੇ ਨਾਂ 'ਤੇ, ਉੱਥੇ ਢੱਕ ਦਾ ਬਜ਼ੁਰਗ ਅਸੀਂ ਰੁੱਖ ਦੇਖ ਸਕਦੇ ਹਾਂ। ਇਹਦੇ ਬੀਜ ਵੀ ਅਸੀਂ ਮਤਲਬ ਕਹਿੰਦਾ ਛੱਤੀਸਗੜ੍ਹ ਇਲਾਕਿਆਂ 'ਚੋਂ ਮੰਗਾਏ, ਕਿਉਂਕਿ ਉੱਥੇ ਵੱਡੇ ਜੰਗਲ ਆ ਇਹਦੇ, ਮਤਲਬ ਉੱਥੋਂ ਅਸੀਂ ਪੰਜਾਬ ਦੇ ਹੁਣ ਬਹੁਤ ਘੱਟ ਦਿੰਦੇ ਆ, ਇਹ ਮਤਲਬ ਕਲਾਈਮੇਟ ਸੈੱਟ ਨਹੀਂ ਹੈਗਾ, ਤਾਂ ਬੀਜ ਬਾਹਰੋਂ ਮੰਗਾ ਕੇ ਅਸੀਂ ਹੁਣ ਤਿਆਰ ਵੱਡੇ ਲੈਵਲ 'ਤੇ ਵੀ ਇਹਨੂੰ ਵੀ ਕਰ ਰਹੇ ਹਾਂ। ਉਸ ਤੋਂ ਬਾਅਦ ਇੱਕ ਤੇਂਦੂ ਨਾਂ ਦਾ ਦਰਖਤ ਆ, ਇਹ ਵੀ ਪੰਜਾਬ ਦੇ ਬੀੜਾਂ ਦੇ ਵਿੱਚ ਮਤਲਬ ਕੰਡੀ ਬੈਲਟ ਵਿੱਚ ਕਾਫੀ ਪਾਇਆ ਜਾਂਦਾ, ਤਾਂ ਇਹ ਵੀ ਹੁਣ ਇਹਦਾ ਬੀਜ ਤਾਂ ਮਿਲ ਜਾਂਦਾ, ਬਹੁਤ ਔਖਾ ਮਿਲਦਾ। ਤਾਂ ਅਸੀਂ ਇਹਦਾ ਬੀਜ ਇਕੱਠਾ ਕਰਕੇ ਇੱਕ ਸਾਡਾ ਗੁਰੂ ਘਰ ਆ, ਸਾਡਾ ਘਨੌੜ ਜੱਟਾਂ ਕਰਕੇ ਪਿੰਡ ਆ ਸੰਗਰੂਰ ਜ਼ਿਲ੍ਹੇ 'ਚ, ਉੱਥੇ ਪਹਿਲੇ ਪਾਤਸ਼ਾਹ ਨਾਲ ਸੰਬੰਧਿਤ ਗੁਰੂ ਘਰ ਜਿੱਥੇ ਤੇਂਦੂ ਦਾ ਬਹੁਤ ਹੀ ਬਜ਼ੁਰਗ ਰੁੱਖ ਖੜ੍ਹਾ, ਇਹ ਸਾਨੂੰ ਇੰਡੀਕੇਟ ਕਰਦਾ ਸਾਡੇ ਪੰਜਾਬ ਦਾ ਵਿਰਾਸਤ। ਇਹਦਾ ਵੀ ਅਸੀਂ ਬੀਜ ਇਕੱਠਾ ਕਰਕੇ ਰੁੱਖ ਤਿਆਰ ਕਰਨੇ ਸ਼ੁਰੂ ਕਰਤੇ ਹੈਗੇ, ਇਹਦੀ ਵੀ ਤਿਆਰੀ ਕਰ ਲਈ ਹੈ। ਉਦੋਂ ਲਸੂੜੇ ਦੀ ਗੱਲ ਕਰਦੇ ਆ। ਲਸੂੜੇ ਦਾ ਜਿਹੜਾ ਫਲ ਕਰਕੇ ਇਹਦੀ ਸਬਜ਼ੀ ਬਣਦੀ ਹੈ ਕੱਚਿਆਂ ਦੀ, ਤੇ ਇਹਦੀ ਬਹੁਤ ਮਸ਼ਹੂਰ ਆ, ਪੱਕੇ ਵੀ ਪੰਛੀ ਖਾਂਦੇ ਆ, ਲੋਕ ਵੀ ਖਾਂਦੇ ਸੀਗੇ। ਤਾਂ ਲਸੂੜੇ ਨੂੰ ਅਸੀਂ ਮਤਲਬ ਉਹਨੂੰ ਮੁੱਖ ਕੀਤਾ ਹੋਇਆ। ਲਸੂੜੇ, ਲਸੂੜੀਆਂ, ਲਸੂੜੀ ਛੋਟਾ ਹੁੰਦਾ ਫਲ ਤੇ ਲਸੂੜਾ ਵੱਡਾ ਫਲ ਹੁੰਦਾ, ਦੋਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਵੀ ਸਾਨੂੰ ਮਿਲ ਜੇ, ਕਿਉਂਕਿ ਇਹਦੇ 'ਚ ਬੱਗ ਪੈਣ ਕਰਕੇ ਇਹ ਬੀਜ ਖਰਾਬ ਹੋ ਜਾਂਦਾ। ਜਿੱਥੇ ਹੁਣ ਇਹ ਖੇਤੀ ਕਰਦੇ ਆ ਬਠਿੰਡੇ ਜ਼ਿਲ੍ਹੇ ਦਾ ਇੱਕ ਬੰਦਾ, ਉੱਥੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੀਜ ਮੰਗਵਾਉਣ ਦਾ, ਤਾਂ ਇਹ ਵੀ ਬਹੁਤ ਸਾਡੇ ਲਈ ਜ਼ਰੂਰੀ ਹੈ। ਮਲਾ ਬੇਰੀ, ਇਹ ਛੋਟੇ ਝਾੜ ਬੇਰ ਬੋਲਦੇ, ਬਹੁਤ ਛੋਟੇ ਲਾਲ ਬੇਰ ਅਸੀਂ ਬਚਪਨ 'ਚ ਆਮ ਖਾਂਦੇ ਸੀ, ਜਦੋਂ ਸਾਡੇ ਸੀਰੀ ਮੱਝਾਂ ਲੈ ਕੇ ਜਾਂਦੇ ਸੀਗੇ ਨਵਾਉਣ ਵਾਸਤੇ, ਉੱਥੇ ਆਮ ਬੇਰੀਆਂ 'ਚ ਮਲੇ ਬੇਰੀ ਹੁੰਦੀ ਸੀ, ਆਮ ਬੱਚੇ ਵੀ ਖਾ ਲੈਂਦੇ ਸੀ, ਸਾਡੇ ਸੀਰੀ ਵੀ ਖਾ ਲੈਂਦੇ ਸੀ। ਇਹਦੀ ਵੀ ਬਹੁਤ ਵੱਡੀ ਤਾਦਾਦ ਪੰਜਾਬ 'ਚੋਂ ਘਟ ਚੁੱਕੀ ਆ। ਇਸ ਦੇ ਬੀਜਾਂ ਨੂੰ ਅਸੀਂ ਰਾਜਸਥਾਨ 'ਚੋਂ ਇਕੱਠਾ ਕਰਾਇਆ ਤੇ ਸਾਡੇ ਕੋਲ ਬੂਟੇ ਤਿਆਰ ਹੋਈ ਜਾਂਦੇ ਇਹਦੇ ਵੀ। ਉਸ ਤੋਂ ਬਾਅਦ ਦੇਸੀ ਬੇਰੀ। ਦੇਸੀ ਬੇਰੀ ਇੱਕ ਕੋਈ ਸਮਾਂ ਸੀਗਾ ਇੱਕ ਆਮ ਫਲ ਹੁੰਦਾ ਸੀਗਾ, ਮਤਲਬ ਕੋਈ ਹੋਰ ਫਲ ਹੁੰਦਾ ਨਹੀਂ ਸੀ ਉਸ ਜ਼ਮਾਨਿਆਂ 'ਚ, ਤਾਂ ਇਹਨੂੰ ਆਮ ਫਲ ਮੰਨਦੇ ਸੀ ਇਹਨੂੰ, ਮਤਲਬ ਬਹੁਤ ਮਸ਼ਹੂਰ ਫਲ ਸੀ ਦੇਸੀ ਬੇਰੀ ਦਾ। ਦੇਸੀ ਬੇਰੀ ਨੂੰ ਅਸੀਂ ਤਿਆਰ ਕਰ ਰਹੇ ਹਾਂ। ਤਾਂ ਉਸ ਤੋਂ ਬਾਅਦ ਸਾਡਾ ਤੂਤ ਹੋ ਗਿਆ। ਤੂਤ, ਸਾਡੀਆਂ ਤੂਤੀਆਂ ਬਹੁਤ ਮਸ਼ਹੂਰ ਆ, ਉਹ ਹੁਣ ਮਤਲਬ ਕਹਿੰਦਾ ਟਾਮੀ ਟੱਲੀਆਂ ਸਾਡੇ ਬਹੁਤ ਘਟਦਾ ਜਾ ਰਿਹਾ ਸਿਸਟਮ ਹੈ। ਤੂਤ ਨਾਂ ਦਾ ਪਿੰਡ ਵੀ ਹੈ, ਤੂਤ ਹੈ ਨਹੀਂ ਉੱਥੇ ਮਤਲਬ। ਤਾਂ ਤੂਤ ਨੂੰ ਵੀ ਅਸੀਂ ਬੀਜਾਂ ਤੋਂ ਇਸ ਵਾਰ ਤੂਤੀਆਂ ਇਕੱਠੀਆਂ ਕਰਾਈ, ਉਹਦੇ ਬੀਜਾਂ ਤੋਂ ਅਸੀਂ ਤੂਤ ਨੂੰ ਕਾਫੀ ਵੱਡੇ ਸਕੇਲ 'ਤੇ ਤਿਆਰ ਕਰ ਰਹੇ ਹਾਂ।
ਉਸ ਤੋਂ ਬਾਅਦ ਆ ਗਈ ਟਾਹਲੀ। ਟਾਹਲੀ ਸਾਡਾ ਪੰਜਾਬ ਦਾ ਸਟੇਟ ਰੁੱਖ ਆ। ਇਹਨੂੰ ਅਸੀਂ ਮਤਲਬ ਰੂਟ ਸਟਾਕ ਤੋਂ ਵੀ ਤਿਆਰ ਕਰਦੇ ਆ, ਕਿਉਂਕਿ ਮੇਨ ਉੱਥੋਂ ਹੀ ਵਧੀਆ ਲੱਕੜ ਦੇ ਤੌਰ 'ਤੇ ਇਹਨੂੰ ਮੰਨਿਆ ਜਾਂਦਾ ਹੈਗਾ ਬਹੁਤ ਜਿਹੜਾ ਟਾਹਲੀ ਦਾ ਰੁੱਖ ਆ। ਕਿਉਂਕਿ ਸਾਡਾ ਸਟੇਟ ਰੁੱਖ ਹੋਣ ਕਰਕੇ ਅਸੀਂ ਕਾਫੀ ਵੱਡੇ ਸਕੇਲ 'ਤੇ ਟਾਹਲੀ ਨੂੰ ਰੂਟ ਸਟਾਕ ਤੋਂ ਤਿਆਰ ਕਰਦੇ ਹਾਂ। ਤਾਂ ਉਸ ਤੋਂ ਬਾਅਦ ਗੱਲ ਆ ਗਈ ਮਹਿੰਦੀ ਦੀ। ਮਹਿੰਦੀ ਇੱਕ ਇਹੋ ਜਿਹਾ ਦਰੱਖਤ ਆ ਜਿਹੜਾ ਪੰਜਾਬ ਦਾ ਵਿਰਾਸਤੀ ਰੁੱਖ ਆ। ਰਾਜਸਥਾਨ 'ਚ ਬਹੁਤ ਮਹਿੰਦੀ ਹੁੰਦੀ ਆ, ਪਰ ਪੰਜਾਬ 'ਚ ਵੀ ਸਾਡੇ ਹੁਣ ਅਸੀਂ ਇਹਨੂੰ ਜੰਗਲਾਂ 'ਚ ਲਾਉਣਾ ਸ਼ੁਰੂ ਕੀਤਾ ਅਤੇ ਕਾਫੀ ਮਹਿੰਦੀ ਨੂੰ ਤਿਆਰ ਕਰਦੇ, ਕਲਮਾਂ ਤੋਂ ਵੀ ਅਤੇ ਬੀਜਾਂ ਤੋਂ ਵੀ ਤਿਆਰ ਕਰ ਸਕਦੇ ਹਾਂ। ਉਸ ਤੋਂ ਬਾਅਦ ਆ ਗਿਆ ਕਾਲੀ ਸਰੀ। ਕਾਲੀ ਸਰੀ ਜਿਹੜੀ ਇੱਕ ਇਹੋ ਜਿਹੀ ਵੈਰਾਈਟੀ ਆ ਜਿੱਥੇ ਇਹ ਵੀ ਪੰਜਾਬ ਦੀ ਢੁਕਵੀਂ ਕਿਸਮ ਆ। ਇਹ ਸਾਡੇ ਜਦੋਂ ਦਸਵੇਂ ਪਾਤਸ਼ਾਹ ਦਾ ਮਾਰਗ ਕਵਰ ਕੀਤਾ ਸੀ, ਉੱਥੇ ਇੱਕ ਪਿੰਡ ਦੇ ਵਿੱਚ ਜ਼ਿਕਰ ਆਉਂਦਾ ਸਰੀਂਹ ਦਾ, ਉਹ ਸਰੀਂਹ ਨਾਲ ਗੁਰੂ ਪਾਤਸ਼ਾਹ ਜ਼ਿਕਰ ਆਉਂਦਾ। ਸਰੀਂਹ ਵੀ ਸਾਡੇ ਇਸ ਲਈ ਵਿਰਾਸਤੀ ਰੁੱਖਾਂ ਦੇ ਵਿੱਚ ਆਉਂਦਾ ਹੈਗਾ। ਉਸ ਤੋਂ ਬਾਅਦ ਸਾਂਝਣਾ। ਸਾਂਝਣਾ ਜਿਹੜਾ ਹੈਗਾ ਬਹੁਤ ਹੀ ਜ਼ਬਰਦਸਤ ਰੁੱਖ ਆ, ਇਹਨੂੰ ਵੀ ਅਸੀਂ ਤਿਆਰ ਕਰ ਰਹੇ ਹਾਂ ਵੱਡੇ ਸਕੇਲ 'ਤੇ। ਜੰਗਲ ਜਲੇਬੀ ਇੱਕ ਨਾਂ ਦਾ, ਇਹ ਪਟਿਆਲੇ 'ਚ ਜਿਹੜੀ ਮੇਨ ਜਿਹੜੀ ਜੇ ਦੇਖਣੀ ਹੈ ਜੰਗਲ ਜਲੇਬੀ ਤਾਂ ਪਟਿਆਲੇ ਦੀ ਬਾਰਾਦਰੀ ਗਾਰਡਨ ਜਿਹੜਾ ਹੈਗਾ, ਬਹੁਤ ਵੱਡੀਆਂ ਪੁਰਾਣੀਆਂ ਉਮਰਾਂ ਦੀਆਂ ਜੰਗਲ ਜਲੇਬੀਆਂ ਸਾਡੇ ਮਿਲਦੀਆਂ ਹੈਗੀਆਂ। ਸਿੰਬਲ ਹੋ ਗਿਆ, ਨਿੰਮ ਅਤੇ ਜਾਮਨ ਸਾਡੇ ਆਉਣ ਵਾਲੇ ਸਮੇਂ 'ਚ ਅਸੀਂ ਇਕੱਠਾ ਕਰਾਂਗੇ ਜਿਹੜਾ ਹੈਗਾ। ਉਸ ਤੋਂ ਬਾਅਦ ਸਾਡਾ ਅੰਬ ਆ ਗਿਆ। ਅੰਬ ਜਿਹੜਾ ਅਸੀਂ ਗੁਠਲੀ ਤੋਂ ਤਿਆਰ ਕਰਦੇ ਦੇਸੀ, ਉਹਨੂੰ ਇਕੱਠਾ ਕਰਾਂਗੇ। ਪਿੱਪਲ, ਬੋਹੜ, ਪਿਲਖਣ ਜਿਹੜੀਆਂ ਹੋ ਗਈਆਂ, ਇਹ ਸਾਰੇ ਜਿਹੜੇ ਰੁੱਖ ਹੈਗੇ ਆ ਅਸੀਂ ਬੀਜਾਂ ਤੋਂ ਤਿਆਰ ਕਰਦੇ ਹਾਂ, ਪਨੀਰੀਆਂ ਤੋਂ। ਇਹਦਾ ਅੱਜ ਜ਼ਿਕਰ ਕਰਨ ਦਾ ਇਹ ਸੀਗਾ ਵੀ ਇਹ ਰੁੱਖ ਸਾਨੂੰ ਤਿਆਰ ਕਰਨੇ ਪੈਣੇ ਆ ਜੇ ਅਸੀਂ ਆਪਦੀ ਬਾਇਓਡਾਇਵਰਸਿਟੀ ਨੂੰ ਪੰਜਾਬ ਦੀ ਨੂੰ ਸੈੱਟ ਕਰਨਾ ਹੈਗਾ। ਜਿਸ ਤਰ੍ਹਾਂ ਗੱਲ ਚੱਲ ਰਹੀ ਹੈ Land Restoration, stopping Desertification, ਉਸ ਤੋਂ ਬਾਅਦ ਬਿਲਡ ਡਰਾਟ ਰੈਜ਼ਿਲੀਅੰਸ ਜਿਹੜੀ ਗੱਲ ਚੱਲ ਰਹੀ ਹੈ, ਜਿਹੜਾ ਥੀਮ ਆ Environment Day ਦਾ, ਇਹ ਜੇ ਸਾਡੇ ਕੋਲ ਇਹ ਚੀਜ਼ਾਂ ਹੋਣਗੀਆਂ, ਵਿਰਾਸਤੀ ਬੀਜ, ਵਿਰਾਸਤੀ ਰੁੱਖ ਹੋਣਗੇ, ਤਾਂ ਹੀ ਕਰਕੇ ਆਪਾਂ ਇਹ ਆਪਦੇ ਪੰਜਾਬ ਦਾ ਜਿਹੜਾ ਸਿਸਟਮ ਇੰਨਾ ਵਿਗੜਿਆ ਹੋਇਆ ਉਹਨੂੰ ਬਚਾ ਪਾਵਾਂਗੇ। ਇਸ ਲਈ ਅੱਜ ਦਾ ਜਿਹੜਾ ਜ਼ਿਕਰ ਕਰਨ ਦਾ ਹੀ ਮਕਸਦ ਸੀ ਬੀਜਾਂ ਦਾ। ਜੇ ਸਾਡੇ ਕੋਲ ਬੀਜ ਹੋਣਗੇ, ਇਹ ਸਮਝਣਾ ਪੈਣਾ ਬਹੁਤ ਜ਼ਰੂਰੀ, ਤਾਂ ਹੀ ਜਾ ਕੇ ਅਸੀਂ ਤਿਆਰ ਕਰ ਪਾਵਾਂਗੇ। ਕੋਈ ਪੰਜਾਬ ਦੀ ਇਹੋ ਜਿਹੀ ਨਰਸਰੀ ਜਿੱਥੇ ਕਿ ਇਹ ਸਾਰੇ ਬੀਜਾਂ 'ਤੇ ਕੰਮ ਹੋ ਰਿਹਾ, ਇੱਕ ਰਾਊਂਡ ਗਲਾਸ ਫਾਊਂਡੇਸ਼ਨ ਸਾਡੀ ਕੋਸ਼ਿਸ਼ ਚੱਲ ਰਹੀ ਹੈ ਇਹਨੂੰ ਇਕੱਠਾ ਕਰਕੇ ਬੜੀ ਮਿਹਨਤ ਨਾਲ। ਉਦੋਂ ਬਾਅਦ ਜਿਹੜੇ ਪ੍ਰੋਟੋਕੋਲ ਐਸਟੈਬਲਿਸ਼ ਹੁੰਦੇ ਆ, ਮਤਲਬ ਹਰ ਵੈਰਾਈਟੀ ਦੇ ਪ੍ਰੋਟੋਕੋਲ ਬਣਦਾ ਅਤੇ ਉਹ ਪ੍ਰੋਟੋਕੋਲ ਦੇ ਹਿਸਾਬ ਨਾਲ ਸਾਡੀਆਂ ਜਿੰਨੀਆਂ ਨਰਸਰੀਆਂ, ਸਾਡੀਆਂ 10 ਕਿੱਲੇ ਏਕੜ ਨਰਸਰੀ, ਉੱਥੇ ਅਸੀਂ ਤਿਆਰ ਕਰਦੇ ਹਾਂ ਇਹਨਾਂ ਨੂੰ। ਉਹ ਤਿਆਰ ਕਰਕੇ ਹੁਣ ਅਸੀਂ ਜੁਲਾਈ ਦੇ ਵਿੱਚ, ਜੁਲਾਈ ਪਹਿਲੇ ਹਫਤੇ ਜਾਂ ਜੂਨ ਐਂਡ ਜਦੋਂ ਬਰਸਾਤ ਆ ਜਾਏਗੀ, ਉਸ ਸਮੇਂ ਤੋਂ ਅਸੀਂ ਵੱਡੇ ਲੈਵਲ ਦਾ, ਹੁਣ ਇਸ ਟਾਈਮ ਕੀ ਆ, ਇਹ ਸਮਝਣਾ ਪੈਣਾ ਵੀ ਇਸ ਟਾਈਮ ਸਾਡਾ ਜਿਹੜਾ ਸਾਡੇ ਲਈ ਜਿਵੇਂ ਅੱਜ ਵਾਤਾਵਰਨ, ਸਾਡੇ ਲਈ ਹਰ ਰੋਜ਼ ਵਾਤਾਵਰਨ ਦਿਵਸ ਆ, ਕਿਉਂਕਿ ਅਸੀਂ ਸਾਡੀ ਜੇ ਅੱਜ ਦੀ ਗੱਲ ਕਰੀਏ, ਅੱਜ ਸਾਡੀਆਂ ਟੀਮਾਂ ਜਿਵੇਂ ਪਿੰਡਾਂ ਦੇ ਸਰਵੇ ਦੀ ਗੱਲ ਕਰਾਂ ਤਾਂ ਘੱਟੋ ਘੱਟ ਸਾਡੇ 15 ਤੋਂ 20 ਪਿੰਡ ਅਸੀਂ ਸਰਵੇ ਚੱਲ ਰਿਹਾ। ਕਿਸੇ ਪਿੰਡ 'ਚ ਲੈਂਡ ਪ੍ਰਿਪਰੇਸ਼ਨ ਚੱਲ ਰਹੀ ਹੈ, ਕਿਸੇ ਪਿੰਡ 'ਚ ਪਿੱਟ ਡਿਗਿੰਗ ਚੱਲੀ ਜਾਂਦੀ ਹੈ, ਕਿਸੇ ਪਿੰਡ 'ਚ ਮਨਰੇਗਾ ਪਾਸ ਲਈ BDO ਨਾਲ ਗੱਲਾਂ ਚੱਲ ਰਹੀਆਂ, ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਚੱਲ ਰਹੀ ਵੀ ਸਾਨੂੰ ਲੈਂਡ ਮਨਰੇਗਾ ਪਾਸ ਕਰਾਓ। ਇਸ ਲਈ ਇਹ ਵਾਰ ਫੁਟਿੰਗ ਵਾਲਾ ਸਿਸਟਮ ਹੈਗਾ, ਇਹਨੂੰ ਵਾਰ ਲੈਵਲ 'ਤੇ ਕੰਮ ਕਰਨਾ ਪੈਣਾ, ਫੇਰ ਜਾ ਕੇ ਹਰ ਦਿਨ ਵਾਤਾਵਰਨ ਦਿਵਸ ਮਨਾਉਣਾ ਪੈਣਾ, ਫੇਰ ਜਾ ਕੇ ਸਾਡਾ ਸਿਸਟਮ ਹੈਗਾ ਆਉਣ ਵਾਲੇ 5 ਸਾਲ 'ਚ ਹਲਕਾ ਫੁਲਕਾ ਰਿਵਰਸ ਸਾਨੂੰ ਦਿਖਣਾ ਸ਼ੁਰੂ ਹੋਊਗਾ। ਜੇ ਅਸੀਂ ਬਿਲਕੁਲ ਨਾ ਕੀਤਾ, ਢੰਗ ਨਾਲ ਪਲਾਂਟਿੰਗਾਂ ਨਾ ਕੀਤੀਆਂ, ਪਲਾਂਟੇਸ਼ਨ ਨਾ ਕੀਤੀ, ਤਾਂ ਸਾਡੇ ਕੋਲ ਇਹ ਮਤਲਬ ਕਹਿੰਦਾ ਹਰ ਸਾਲ ਜਿਵੇਂ ਮਰਦੇ ਆ ਬੂਟੇ, ਉਸੇ ਤਰ੍ਹਾਂ ਫੇਰ ਦੁਬਾਰਾ ਮਰਦੇ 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 ਚਲੇ ਜਾਂਦੇ ਆ। ਅਸੀਂ ਇਹੋ ਜਿਹੀਆਂ ਸਾਈਟਾਂ ਰਿਵਾਈਵ ਕੀਤੀਆਂ ਜਿੱਥੇ ਆਲਰੇਡੀ ਤਿੰਨ ਵਾਰ ਪਲਾਂਟੇਸ਼ਨ ਹੋ ਚੁੱਕੀ, ਚਾਰ ਵਾਰ ਹੋ ਚੁੱਕੀ ਸੀ ਪਲਾਂਟ, ਇਹੋ ਜਿਹੀਆਂ ਸਾਈਟਾਂ ਵੀ ਰਿਵਾਈਵ ਕੀਤੀਆਂ।
ਪਰ ਇੱਕ ਹੀ ਚੀਜ਼ ਇੰਪੋਰਟੈਂਟ ਇਹਦੇ ਵਿੱਚ ਜੋ ਅਸੀਂ ਸਮਝ ਪਾਏ ਹਾਂ ਹੁਣ ਤੱਕ 6-7 ਸਾਲ ਤੋਂ ਕੰਮ ਕਰਨ ਤੋਂ, ਬੂਟਿਆਂ ਨੂੰ ਸਾਈਟ ਨੂੰ ਤਿਆਰ ਕਰਕੇ ਵਧੀਆ ਢੰਗ ਨਾਲ, ਉਹਦਾ ਪਾਣੀ ਦਾ ਪ੍ਰਬੰਧ ਕਰਕੇ, ਉਹਦਾ ਲੇਬਰ ਦਾ ਇੰਤਜ਼ਾਮ ਕਰਕੇ, ਜੇ ਬਾਊਂਡਰੀ ਨਹੀਂ ਹੈਗੀ ਤਾਂ ਬਾਊਂਡਰੀ ਕਰਕੇ ਉਹਦੀ ਫੇਰ ਜਾ ਕੇ ਜੇ ਪਲਾਂਟਿੰਗ ਕਰਾਂਗੇ। ਉਸ ਤੋਂ ਬਾਅਦ ਇੱਕ ਇੰਪੋਰਟੈਂਟ ਕੰਪੋਨੈਂਟ ਆ ਰਿਹਾ, ਜਦੋਂ ਮਨਰੇਗਾ 'ਚੋਂ ਪਾਸ ਕਰਦੇ ਉਹਦੀ ਮੋਨੀਟਰਿੰਗ ਕਰਨੀ ਪੈਂਦੀ ਹੈ। ਜਦੋਂ ਤੱਕ ਇਹ ਮੋਨੀਟਰਿੰਗ ਨਹੀਂ ਕਰਾਂਗੇ, ਜੇ ਬੂਟਿਆਂ ਨੂੰ ਨਹੀਂ ਦੇਖਾਂਗੇ ਪਾਣੀ ਟਾਈਮ ਸਿਰ ਮਿਲ ਰਿਹਾ, ਉਹਦੀ ਵੀਡਿੰਗ ਹੋ ਰਹੀ ਹੈ ਕਿ ਨਹੀਂ, ਉਦੋਂ ਤੱਕ ਇਹ ਪ੍ਰੋਜੈਕਟ ਪਲਾਂਟਿੰਗ ਦਾ ਕਾਮਯਾਬ ਨਹੀਂ ਹੋ ਸਕਦਾ। ਇਹ ਕਲੀਅਰ ਕੱਟ ਕੱਟ ਗੱਲ ਕਰਦੇ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਜਿਹੜੀ ਸਟੇਟ ਹੈਗੀ ਇਹਨੂੰ ਰਿਵਾਈਵ ਕਰਨ ਲਈ ਬਹੁਤ ਵੱਡੇ ਲੈਵਲ ਦੀ ਐਫਰਟ ਚਾਹੀਦੀ ਹੈ, ਸਾਰੇ ਸਾਰੇ ਲੋਕਾਂ ਦੀ ਸਹਿਯੋਗ ਚਾਹੀਦਾ। ਇਹਦੇ ਵਿੱਚ ਕਿਸਾਨ ਵੀਰ ਆਪਣੇ ਸੜਕਾਂ ਤੇ ਕੋਸ਼ਿਸ਼ ਕਰੋ ਲਾਉਣ ਦੀ, ਕਿਉਂਕਿ ਸਾਡੇ ਮਨ 'ਚ ਜਾਂਦਾ ਹੈਗਾ ਵੀ ਇਹ ਸਾਨੂੰ ਛੌੜਾ ਮਾਰੂ, ਸਾਡੀਆਂ ਜੜ੍ਹਾਂ ਆਉਣਗੀਆਂ, ਪਰ ਇਹਨੂੰ ਆਪਾਂ ਦੂਰ ਕਰਕੇ ਇਸ ਗੱਲ ਨੂੰ ਆਪਾਂ ਸੜਕਾਂ 'ਤੇ ਵੀ ਲਾਉਣ ਦੀ ਕੋਸ਼ਿਸ਼ ਕਰੀਏ, ਆਪਣੀ ਮੋਟਰਾਂ 'ਤੇ ਲਾਉਣ ਦੀ ਕੋਸ਼ਿਸ਼ ਕਰੀਏ। ਜਿਹੜੇ ਪੰਚਾਇਤਾਂ ਹੈਗੀਆਂ ਆਉਣ ਵਾਲੇ ਸਮੇਂ 'ਚ ਨਵੀਆਂ ਬਣ ਗਈਆਂ, ਹੁਣ ਪ੍ਰਬੰਧਕ ਲੱਗੇ ਹੋਏ, ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਸਾਡੇ ਟੀਮਾਂ ਗਰਾਊਂਡ 'ਤੇ ਹੈਗੀ ਮਾਲਵੇ 'ਚ, ਉਹਨਾਂ ਨਾਲ ਤਾਲਮੇਲ ਕਰਕੇ ਆਪਾਂ ਲੈਂਡ ਨੂੰ ਜਿਹੜੀ ਆਇਡੈਂਟੀਫਾਈ ਕੀਤੀ ਆ ਫਟਾਫਟ ਉਹਦੇ ਮਤੇ ਪਵਾ ਕੇ ਆਪਾਂ ਲੇਬਰ ਇਸ਼ੂ ਕਰਾਈਏ, ਤਾਂ ਕਿ ਆਪਾਂ ਜਦੋਂ ਪਲਾਂਟਿੰਗ ਸ਼ੁਰੂ ਕਰਨੀ ਉਸ ਤੋਂ ਬਾਅਦ ਸਾਨੂੰ ਲਗਾਤਾਰ ਲੇਬਰ ਮਿਲਦੀ ਰਹੇ ਪੌਦੇ ਲਾਉਣ ਵਾਸਤੇ ਤੇ ਪੌਦੇ ਮਤਲਬ ਕਹਿੰਦਾ ਪਾਲਣ ਵਾਸਤੇ ਵੀ। ਇਸ ਤੋਂ ਬਾਅਦ ਸਾਡੀ ਜਿਹੜੀ ਮਸ਼ੀਨਰੀ ਹੈਗੀ ਹੈ, ਮਸ਼ੀਨਰੀ ਸਾਡੀ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ, ਸਾਡੇ ਕੋਲ ਆਪਣੇ ਪਿੱਟ ਡਿੱਗਰ ਹੈਗੇ ਆ, ਸਾਡੇ ਕੋਲ ਆਪਣੇ ਟਰੈਕਟਰ ਹੈਗਾ, ਜਿੱਥੇ ਕਿੱਲਾ ਜ਼ਮੀਨ ਆ, 2 ਕਿੱਲੇ ਜ਼ਮੀਨ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਤੇਲ ਜੇ ਪਵਾ ਦੇ ਤਾਂ ਉੱਥੇ ਅਸੀਂ ਟਰੈਕਟਰ ਵੀ ਭੇਜ ਦਿੰਦੇ ਹਾਂ। ਇਹ ਸਾਰਾ ਜਿਹੜਾ ਸਿਸਟਮ ਹੈਗਾ ਸਾਡੇ ਇਹ ਲੈਂਡ ਨੂੰ ਰੀਸਟੋਰੇਸ਼ਨ ਵੱਲ ਨੂੰ ਇਹ ਪੰਜਾਬ ਦੀ ਨੂੰ ਜਾ ਰਿਹਾ ਹੈਗਾ। ਤੇ ਬੇਨਤੀ ਇੱਕ ਵਾਰ ਫਿਰ ਤੋਂ ਪ੍ਰਵਾਨ ਕਰਿਓ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੇ ਪੰਜਾਬ ਦੀ ਧਰਤੀ ਇਸ ਟਾਈਮ ਕਾਫੀ ਲੈਂਡ ਡਿਗਰੇਡੇਸ਼ਨ ਹੋ ਰੱਖੀ ਹੈ, ਲੈਂਡ ਕਾਫੀ ਵੱਡੇ ਲੈਵਲ ਤੇ ਸਾਡੇ ਮਾਸ ਸਕੇਲ ਤੇ ਜਿਹੜੇ ਡਿਫੋਰੈਸਟੇਸ਼ਨ ਹੋਣ ਕਰਕੇ ਸਾਡੇ ਹੱਥਾਂ 'ਚੋਂ ਬਹੁਤ ਵੱਡੇ ਲੈਵਲ ਦੇ ਰੁੱਖ ਜਿਹੜੇ ਵਿਰਾਸਤ ਹੱਥਾਂ 'ਚੋਂ ਨਿਕਲ ਚੁੱਕੇ ਆ, ਉਹਨਾਂ ਨੂੰ ਦੁਬਾਰਾ ਲਾਉਣ ਵਾਸਤੇ ਬਹੁਤ ਵੱਡਾ ਹੰਭਲਾ ਮਾਰਨਾ ਪੈਣਾ। ਸਾਡੀ ਜਿਹੜੀ ਫਾਊਂਡੇਸ਼ਨ ਲੱਗੀ ਹੋਈ ਆ ਲਗਾਤਾਰ, ਸਹਿਯੋਗ ਇਹ ਨਹੀਂ ਵੀ ਮਿਲਦਾ ਨਹੀਂ ਆ ਰਿਹਾ, 1300 ਪਿੰਡਾਂ 'ਚ ਪਹੁੰਚ ਚੁੱਕੇ ਆ। ਹੁਣ ਸਾਨੂੰ ਫੇਰ ਦੁਬਾਰਾ ਇਹ ਬਰਸਾਤੀ ਸੀਜ਼ਨ ਦੇ ਵਿੱਚ ਥੋੜ੍ਹੀ ਲੋੜ ਆ ਸਾਰਿਆਂ ਦੀ, ਤੇ ਆਓ ਸਾਰੇ ਰਲ ਮਿਲ ਕੇ ਫੇਰ ਦੁਬਾਰਾ ਇਕੱਠੇ ਹੋਈਏ ਇੱਕ ਵਾਰ। ਤੇ ਇਸ ਵਾਰ ਕੋਸ਼ਿਸ਼ ਕਰੀਏ ਵੀ ਜੇ ਆਪਾਂ 20, 25, 30 ਲੱਖ ਬੂਟਾ ਲਾ ਦਈਏ ਤਾਂ ਉਹਨੂੰ ਆਪਾਂ ਜੇ ਪਾਲ ਲਿਆ ਤਾਂ ਬਹੁਤ ਵੱਡਾ ਇੱਕ ਪੰਜਾਬ ਦੇ ਜਿਹੜੇ ਕਲਾਈਮੇਟ ਲਈ, ਪੰਜਾਬ ਦੀ ਬਾਇਓਡਾਇਵਰਸਿਟੀ ਇੱਕ ਵੱਡਾ ਦਾਨ ਹੋਊਗਾ। ਤਾਂ ਇਸ ਦਾਨ ਵਿੱਚ ਆਪਾਂ ਸਾਰੇ ਜਾਣੇ ਹਿੱਸਾ ਪਾਈਏ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ।